ਮੇਰਾ ਸਭ ਦੁੱਖ ਗਵਾਏ ਜੀ, ਚੜ੍ਹਦੀ ਕਲਾ ਕਰਿਓ। ਪਾਂਡੇ ਕੋਲ ਪੜ੍ਹਨੇ ਪਾਇਆ, ਪਾਂਡੇ ਨੂੰ ਆਪ ਪੜ੍ਹਾਇਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ, ਬੱਚਾ ਵਿਦੇਸ਼ਾਂ ਵਿੱਚ ਆ, ਕਿਰਪਾ ਕਰ ਦਿਓ, ਉਹਨਾਂ ਦਾ ਲਾਇਸੈਂਸ ਬਣ ਜੇ, ਚੜ੍ਹਦੀ ਕਲਾ ਕਰਿਓ।
ਮੈਂ ਬਾਬਾ ਹਰਦੀਪ ਸਿੰਘ ਬੇਦੀ ਸ੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਤੋਂ।
ਮਾਪੇ ਦੇ ਚਾਅ ਪੂਰੇ ਕਰ ਦਿਓ।
ਜਿਸ ਤਰ੍ਹਾਂ ਸੰਗਤਾਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਖਡਿਆਲੇ ਸੈਣੀਆਂ ਤੋਂ ਚੱਲਦੀਆਂ ਨੇ, ਇੱਥੇ ਇੱਕ ਮਾਰਚ ਨੂੰ ਚੱਲਦੀਆਂ ਨੇ ਤੇ ਚਾਰ ਮਾਰਚ ਨੂੰ ਇੱਥੇ ਡੇਰਾ ਬਾਬਾ ਨਾਨਕ ਪਹੁੰਚਦੀਆਂ ਨੇ।
ਮਾਪਿਆਂ ਨੂੰ ਚਾਅ ਹੁੰਦੇ ਆ, ਬੱਚੇ ਪੈਸੇ ਲਾ ਕੇ ਬਾਹਰ ਵਿਦੇਸ਼ਾਂ 'ਚ ਭੇਜੇ ਹੁੰਦੇ ਨੇ, ਚਾਅ ਪੂਰੇ ਕਰ ਦਿਓ ਜੀ। ਮਿਹਰਾਂ ਦੇ ਸਾਈਆਂ, ਮਿਹਰ ਕਰੋ।
ਉਹਦੀ ਯਾਦ ਵਿੱਚ ਇੱਥੇ ਚੋ- ਚੋਲਾ ਸਾਹਿਬ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਲੱਗਦਾ ਹੈ।
ਬਾਦਸ਼ਾਹ ਜੀ, ਨਾਮੀ ਵਿਛੋੜਿਆਂ ਦੀਆਂ ਬਰਕਤਾਂ ਦੇ ਕੇ ਲੰਬੀ ਉਮਰ ਨਿਹਾਲ ਕਰਨਾ ਬਾਦਸ਼ਾਹ ਜੀ, ਆਉਂਦੇ ਸਾਲ ਨੂੰ ਹਾਜ਼ਰੀ ਬਣ ਕੇ ਲਾ ਦਿਓ ਮੋਹਰਾਂ ਮੇਲੇ ਨੂੰ ਡੇਰਾ ਨਾਨਕ ਦੀ ਅਰਦਾਸ ਸੰਪੂਰਨ ਕਰਨੀ ਜੀ।
ਸੰਗਤਾਂ ਹੋਮ ਹਮਾ ਕੇ ਲੱਖਾਂ ਦੀ ਤਾਦਾਦ ਵਿੱਚ ਇੱਥੇ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ ਨੇ। ਇੱਥੇ ਲੌਂਗ ਪ੍ਰਸ਼ਾਦ ਦੀ ਵੀ ਦਾਤ ਬਖਸ਼ਿਸ਼ ਆ। ਜਿਹੜੀਆਂ ਸੰਗਤਾਂ ਦੇ ਘਰ, ਗੁਰਮੁਖਾਂ ਦੇ ਘਰ ਬਾਲ ਬੱਚਾ ਔਲਾਦ ਨਹੀਂ ਹੁੰਦੀ, ਉਹ ਇੱਥੋਂ ਲੌਂਗ ਪ੍ਰਸ਼ਾਦ ਦੀ ਦਾਤ ਲੈ ਕੇ ਇੱਥੇ ਪਹੁੰਚਦੀਆਂ ਤੇ ਉਹਨਾਂ ਦੇ ਘਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਔਲਾਦ ਦੀ ਪ੍ਰਾਪਤੀ
ਪਾਤਸ਼ਾਹ, ਜਪ ਨੂੰ ਦੀ ਲੰਮੀ ਆਯੂ ਬਖਸ਼ਿਓ, ਉੱਚੀ ਉੱਚੀ ਦਾਤਾਂ ਬਖਸ਼ਿਓ, ਮਾਤਾ ਪਿਤਾ ਦੇ ਆਗਿਆਕਾਰ ਬਖਸ਼ਿਓ, ਚੜ੍ਹਦੀ ਕਲਾ ਕਰਿਓ ਜੀ।
ਮਰਜੀ ਸਿੰਘ ਸੱਚੇ ਪਾਤਸ਼ਾਹ ਜੀ, ਉਹ ਨਾਮਦਾਨ ਤੇ ਸਿੱਖੀ ਜੀਵਨ ਬਖਸ਼ਿਸ਼ ਕਰਨਾ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ।
ਹੁੰਦੀ ਹੈ। ਸੱਚੇ ਪਾਤਸ਼ਾਹ ਜੀ, ਉਹ ਆਪ ਜੀ ਸੰਗਤਾਂ ਹੋਮ ਹਮਾ ਕੇ ਹਰ ਸਾਲ ਦੀ ਤਰ੍ਹਾਂ ਦਰਸ਼ਨ ਦੇਣ ਤੇ ਇੱਥੇ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਮੈਂ ਸੋਭਾ ਤੁਮ ਕੇ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ, ਬੱਚਿਆਂ ਦੇ ਦਾਤਾ ਸੇਵਾ।